नवांशहर थाना सदर पुलिस ने गुप्त सूचना के आधार पर चंडीगढ़ रोड पर गांव जांडला में रात एक बंद कैंटर से 530 पेटी अंग्रेजी शराब मार्का आल सीजन, 240 पेटी तथा 290 पेटी पाइया क्वार्टर के साथ तीन लोगों को गिरफ्तार किया, जिसमें दो लोग और कैंटर पर सवार थे और एक कार चला रहा था। जिस ट्रक में शराब लोड थी, वह राजस्थान नंबर का कैंटर निकला। शराब लोड के एक कार आगे आगे जा रहा था तथा रेकी करके आगे रास्ता क्लियर होने के बाद ही शराब की भरी कैंटर आगे ले जाई जा रही थी। उन्होंने कहा कि वह शराब पंजाब के दूसरे राज्यों में ले जाया जा रहा था, लेकिन नवांशहर पुलिस ने बहुत बड़ी सफलता प्राप्त की है। शराब कहां से लोड किया गया तथा इस शराब का कौन मालिक है, इसकी जांच की जा रही है। उन्होंने कहा कि इन सभी को अदालत में पेश किया जाएगा, अदालत से रिमांड लेकर पूछताछ किया जाए, जिसमें और भी खुलासे होने की संभावना है। ਆਓ ਦੇਖਦੇ ਹਾਂ ਹਰਮੇਲ ਸੋਹੰਗੜਾ ਦੀ ਪੂਰੀ ਰਿਪੋਰਟ।
ਜਿਹੜੀ ਬੀਤੀ ਰਾਤ ਗਈ ਜਿਹੜੀ, ਉਹਦੇ ਵਿੱਚ ਜਿਹੜੀ ਸਾਡੀ ਨਸ਼ਿਆਂ ਅਤੇ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਦੇ ਅਗੇਂਸਟ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਡੀਐਸਪੀ ਨਵਾਂਸ਼ਹਿਰ ਅਤੇ ਐਸਐਚਓ ਸਦਰ ਨਵਾਂਸ਼ਹਿਰ ਨੂੰ ਇੱਕ ਬੜੀ ਉਪਲਬਧੀ ਮਿਲੀ, ਜਦੋਂ ਇਹਨਾਂ ਨੇ ਇੱਕ ਟਰੱਕ ਰੋਕਿਆ ਤੇ ਉਹਦੇ ਵਿੱਚੋਂ 530 ਜਿਹੜੀਆਂ ਇਲੀਗਲ ਜਿਹੜੀ ਲਿਕਰ ਸੀਗੀ, ਉਹ ਰਿਕਵਰ ਕੀਤੀ। ਇਹਦੇ ਵਿੱਚ ਇਹਨਾਂ ਨੇ ਜਗਦੀਸ਼ ਪਾਂਡੇ, ਅਸ਼ੋਕ ਅਤੇ ਰਾਮ ਸ਼ਾਹ, ਤਿੰਨ ਵਿਅਕਤੀ ਹੈ ਜਿਨ੍ਹਾਂ ਦੇ ਉੱਪਰ ਮੁਕੱਦਮਾ ਦਰਜ ਕੀਤਾ।
ਮਾਲ ਕਿੱਥੋਂ ਲੈ ਕੇ ਜਾ ਰਹੇ ਸੀ?
ਮਾਲ ਜਿਹੜਾ ਹੈਗਾ, ਇਹਨੇ ਇਹਦੇ ਕਹੇ ਮੁਤਾਬਿਕ ਹਾਲੇ ਤੇ ਹੈ ਕਿ ਇਹਨੇ ਆਊਟ ਆਫ ਸਟੇਟ ਹੀ ਲੈ ਕੇ ਜਾਣਾ ਸੀਗਾ ਤੇ ਇਹਦਾ ਜਿਹੜਾ ਇਹਨੇ ਪ੍ਰੋਕਿਉਰ ਕਰਨਾ ਹੁੰਦਾ ਹੈ, ਉਹ ਆਲੇ ਦੁਆਲੇ ਦੇ ਏਰੀਏ ਦੇ ਵਿੱਚੋਂ ਇਕੱਠੀ ਕਰਕੇ ਤੇ ਫਿਰ ਇਹਨੇ ਰਾਜਸਥਾਨ ਜਿਹੜੀ ਸਪਲਾਈ ਦੇਣ ਜਾਣਾ ਸੀ।
ਲੋਡ ਕਿੱਥੇ ਹੋਇਆ ਟਰੱਕ?
ਇਹ ਇਨਵੈਸਟੀਗੇਟ ਕਰਦੇ ਆ, ਮੈਂ ਹੁਣੇ ਆਇਆ। ਆਪਾਂ ਕਿਹੜੀ ਜਗ੍ਹਾ ਦੇ ਉੱਪਰ ਕਿਹੜੇ ਕਿਹੜੇ ਪਾਸੋਂ ਇਹਨਾਂ ਨੇ ਇਹ ਲਿਕਰ ਇਕੱਠੀ ਕੀਤੀ ਹੈ, ਉਹ ਸਾਰਾ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਕਰਦੇ ਹਾਂ। ਮੈਨੂਫੈਕਚਰਿੰਗ ਆਲ ਸੀਜ਼ਨ ਵਿਸਕੀ ਹੈਗੀ ਹੈ। ਇਹ ਚੈੱਕ ਕਰਦੇ ਆ, ਪੰਜਾਬ ਮੇਡ ਹੀ ਫਿਲਹਾਲ ਤੱਕ ਜਿਹੜੀ ਇਹ ਲੱਗ ਰਹੀ ਹੈ ਤੇ ਫਰਦਰ ਜਿਹੜਾ ਹੈਗਾ ਆਪਾਂ ਇਨਵੈਸਟੀਗੇਸ਼ਨ ਦੇ ਦੌਰਾਨ ਦੇਖਾਂਗੇ।
ਗੱਡੀ ਨੰਬਰ ਕੀ ਹੈ? ਰਾਜਸਥਾਨ ਦੀ ਗੱਡੀ ਸਰ, ਕਿਹੜੀ?
ਜਿਹੜੀ ਗੱਡੀ ਹੈ, ਰਾਜਸਥਾਨ ਨੰਬਰ ਹੈਗਾ 14 GK 3917।
ਸਰ, ਕਹੀਂ ਗੁਜਰਾਤ ਜਿਹੜਾ ਇਲੈਕਸ਼ਨ ਸੀ, ਉੱਥੇ ਤਾਂ ਨਹੀਂ ਜਾਣਾ ਸੀ ਮਾਲ, ਦੱਸਿਆ ਹੋਣਾ ਕੁਝ?
ਇਹ ਤਫਤੀਸ਼ ਦਾ ਵਿਸ਼ਾ ਜੀ, ਆਪਾਂ ਹੁਣ ਚੈੱਕ ਕਰਾਂਗੇ, because out of state ਜਾ ਰਹੀ ਹੈ, ਉਧਰਲੇ ਪਾਸੇ ਕਿਹੜੇ ਕਾਰਨਾਂ ਕਰਕੇ ਮਤਲਬ ਆਊਟ ਆਫ ਸਟੇਟ ਜਾਣੀ ਸੀਗੀ। ਇਹ ਦੌਰਾਨ ਇਨਵੈਸਟੀਗੇਸ਼ਨ ਹੋਰ ਕਿਹੜੇ ਕਿਹੜੇ ਲਿੰਕਸ ਹੈਗੇ ਆ, ਉਹਨਾਂ ਨੂੰ ਆਪਾਂ ਖੰਗਾਲਾਂਗੇ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਜੀ ਇਹ ਪਰਸਨ?
ਫਿਲਹਾਲ ਤੇ ਜਿਹੜੇ ਬੰਦੇ ਇਹਨਾਂ ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ, ਬੈਕਗ੍ਰਾਉਂਡ ਨਹੀਂ ਪਤਾ ਚੱਲਿਆ। ਫਿਰ ਵੀ ਆਪਾਂ ਜਿਹੜੀ ਰਾਜਸਥਾਨ ਦੀ ਪੁਲਿਸ ਜਿਹੜੀ ਹੈਗੀ, ਉਹਦੇ ਨਾਲ ਟਾਈ ਅਪ ਕਰਾਂਗੇ ਕਿ ਇਹਨਾਂ ਦਾ ਕੋਈ ਹੋਰ ਕੋਈ ਬੈਕਗ੍ਰਾਉਂਡ ਤਾਂ ਨਹੀਂ ਹੈ। ਜਿਹੜੀ ਫਿਲਹਾਲ ਮੁੱਢਲੀ ਜਿਹੜੀ ਪੁੱਛਗਿੱਛ ਹੈਗੀ ਹੈ, ਉਹਦੇ ਵਿੱਚ ਇਹ ਬੇਦਾਗ ਹੈਗੇ।
ਪੁੱਛਗਿੱਛ ਦੌਰਾਨ ਕੋਈ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇਹਨਾਂ ਨੇ ਸਪਲਾਈ ਦਿੱਤੀ ਹੋਵੇ ਨਵਾਂਸ਼ਹਿਰ ਦੀ ਜੇ ਗੱਲ ਕਰੀਏ?
ਇਹ ਇਹਨਾਂ ਦਾ ਫਸਟ ਟਾਈਮ ਸੀਗਾ ਜੀ। ਫਸਟ ਟਾਈਮ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਕੈਪਚਰ ਕਰ ਲਿਆ। ਸਾਨੂੰ
ਬਾਜ਼ਾਰ ਕੀਮਤ ਕੀ ਹੈ ਜੀ?
ਇਹਦੀ ਹੁਣ ਇਹਦਾ ਪਤਾ ਕਰਦੇ ਹਾਂ ਆਪਾਂ, ਐਕਸਾਈਜ਼ ਵਾਲਿਆਂ ਨਾਲ ਰਾਬਤਾ ਕਰਦੇ ਹਾਂ। ਇਹ ਜਿਹੜੇ 530 ਪੇਟੀ ਜਿਹੜੀਆਂ ਫੜੀਆਂ ਹੈ, ਇਹਨਾਂ ਦੀ ਜਿਹੜੀ ਕਮਰਸ਼ੀਅਲ ਵੈਲਿਊ ਜਿਹੜੀ ਹੈਗੀ ਹੈ, ਕੀ ਹੈ, ਇਹ ਸਾਨੂੰ ਉਹ ਦੱਸਣਗੇ।
ਸਰ, ਇਹਦੇ ਤੇ ਨਾ ਹੋਲੋਗ੍ਰਾਮ ਨਹੀਂ ਲੱਗਾ ਕਹਿੰਦੇ ਇਸ ਸ਼ਰਾਬ ਤੇ ਜਿਹੜੀ ਤੁਸੀਂ ਪਕੜੀ ਹੈ।
ਓਕੇ।
ਜਿਹੜੀ ਹੋਲੋਗ੍ਰਾਮ ਨਾ ਲੱਗੀ ਹੋਵੇ ਸ਼ਰਾਬ, ਉਹਨੂੰ ਨਕਲੀ ਕਿਹਾ ਜਾਂਦਾ। ਉਹਦੇ ਵਿੱਚ ਇਹ ਦੇਖਣਾ ਪੈਂਦਾ ਆ ਕਿ ਇਹ ਇੱਥੇ ਨਵੇਂ ਸ਼ਹਿਰ ਏਰੀਏ 'ਚ ਕੋਈ ਫੈਕਟਰੀ ਲੱਗੀ ਹੋਈ ਜਾਂ ਕਿਤੋਂ ਬਾਹਰੋਂ ਆਈ ਹੈ ਕਿ ਕਿੱਥੋਂ ਆਈ ਹੈ, ਜਾਂ
ਹੋਲੋਗ੍ਰਾਮ ਸਭ ਫਟੇ ਹੋਏ ਸੀ।
ਦੇਖੋ, ਇਹ ਬਿਲਕੁਲ ਤੁਸੀਂ ਸਹੀ ਕਿਹਾ।
ਨਵੇਂ ਸ਼ਹਿਰ ਵੀ ਨਕਲੀ ਫੈਕਟਰੀ ਕੋਈ ਇੱਦਾਂ ਦੀ ਹੈਗੀ?
ਇਹਦੇ ਵਿੱਚ ਇਸ ਤਰ੍ਹਾਂ ਹੈ ਜੀ, ਆਪਾਂ ਐਕਸਾਈਜ਼ ਜਿਹੜਾ ਮਹਿਕਮਾ ਹੈ ਉਹਨਾਂ ਦੇ ਇੰਸਪੈਕਟਰ ਨੂੰ ਕਾਲ ਕੀਤੀ ਹੋਈ ਹੈ। ਫਿਲਹਾਲ ਦੀ ਜਿਹੜੀ ਹੁਣ ਮੁੱਢਲੀ ਜਿਹੜੀ ਚੀਜ਼ ਸਾਨੂੰ ਜਿਹੜੀ ਦਿਖਾਈ ਦਿੱਤੀ ਹੈ, ਉਹਦੇ ਵਿੱਚ ਆ ਜਿਹੜਾ ਹੋਲੋਗ੍ਰਾਮ ਸੀਗਾ ਉਹ ਫਟੇ ਹੋਏ ਸੀਗੇ, ਠੀਕ ਹੈ, ਟੈਂਪਰਡ ਹੋਏ ਸੀਗੇ। ਹੁਣ ਆਹ ਚੀਜ਼ ਜਿਹੜੀ ਹੈਗੀ ਕਿੱਥੋਂ ਇਨੀਸ਼ੀਏਟ ਹੋਈ, ਕੀ ਹੋਈ, ਆਪਾਂ ਐਕਸਾਈਜ਼ ਵਾਲਿਆਂ ਕੋਲ ਵੀ ਆਪਾਂ ਉਹਨਾਂ ਦਾ ਵਿਊ ਲਵਾਂਗੇ, ਇਨਵੈਸਟੀਗੇਸ਼ਨ 'ਚ ਉਹਨਾਂ ਨੂੰ ਵੀ ਸ਼ਾਮਿਲ ਕਰਾਂਗੇ।
ਨਕਲੀ ਸ਼ਰਾਬ ਕਹਿ ਸਕਦੇ ਹਾਂ ਅਸੀਂ?
ਦੇਖੋ ਜੀ, ਸ਼ਰਾਬ ਜਿਹੜੀ ਹੈ ਨਕਲੀ ਨਹੀਂ ਹੁੰਦੀ, ਡਿਊਟੀ ਹੁੰਦੀ ਹੈ, ਡਿਊਟੀ ਪੇ ਕੀਤੀ ਹੁੰਦੀ ਹੈ, ਡਿਊਟੀ ਨਹੀਂ ਪੇ ਕੀਤੀ ਹੁੰਦੀ। ਠੀਕ ਹੈ ਜੀ।
ਨਕਲੀ ਸ਼ਰਾਬ ਉਹ ਹੁੰਦੀ ਸਰ ਜਿਹਦੇ ਉੱਤੇ ਕੋਈ ਮਾਰਕਾ ਨਾ ਹੋਵੇ, ਕੋਈ ਹੋਲੋ ਨਾ ਹੋਵੇ, ਉਹਨੂੰ ਨਕਲੀ ਕਿਹਾ ਜਾਂਦਾ।
ਜੀ, ਇਹਨੂੰ ਬੋਲਦੇ ਇਲੀਗਲ, ਇਹਨੂੰ ਬੋਲਦੇ ਇਲੀਗਲ।
ਇਹ ਇਲੀਗਲ ਹੈ ਕਿ ਨਕਲੀ ਆ?
ਇਹ ਇਲੀਗਲ ਦਾਰੂ ਹੈ।
ਨਕਲੀ ਵੀ ਹੁੰਦੀ ਹੈ, ਇਲੀਗਲ ਵੀ ਹੁੰਦੀ, ਦੋਨੇ ਹੁੰਦੀ।
ਦੇਖੋ, ਨਕਲੀ ਦਾ ਜਿਹੜਾ ਹੈਗਾ ਉਹ ਮੈਂ ਉਹਦੇ ਵਿੱਚ ਲਿਕਰ, ਜਿਵੇਂ ਮੈਂ ਇਹ ਕਾਨਫਰੰਸ ਦੇ ਸਟਾਰਟ 'ਤੇ ਵੀ ਕਿਹਾ ਸੀਗਾ ਕਿ ਅਸੀਂ ਇਲੀਗਲ ਲਿਕਰ ਜਿਹੜੀ ਹੈਗੀ ਹੈ ਉਹ ਕੈਪਚਰ ਕੀਤੀ।
ਇਲੀਗਲ, ਪਰ ਇਹ ਤੇ ਹੋਲੋਗ੍ਰਾਮ ਹੈ ਨਹੀਂ,
ਟੈਂਪਰਡ ਮਿਲੇ ਕੁਛ ਕੁ ਦੇ ਉੱਪਰ, ਲੇਕਿਨ ਫਿਰ ਵੀ ਐਕਸਾਈਜ਼ ਵਾਲਿਆਂ ਨੂੰ ਬੁਲਾ ਕੇ ਉਹਨਾਂ ਦਾ ਪੁਆਇੰਟ ਆਫ View ਵੀ ਆਪਾਂ ਲਵਾਂਗੇ ਕਿ ਸਾਨੂੰ ਦੱਸੋ ਕਿ ਇਹਦੇ ਵਿੱਚ ਫਰਦਰ ਕੀ ਕੀ ਹੋ ਸਕਦਾ।
ਸਰ, इसमें कार का की रोल ਸੀ?
ਸਰ, ਜਿਹੜੀ ਕਾਰ
ਕਾਰ ਸੀਗਾ PB 46 N 316, इसका क्या रोल ਸੀ उसमें?
ਐਸਕੋਰਟ ਕਰਦੇ ਪਾਇਲਟ ਕਰ ਪਾਇਲਟ ਕਰਦੇ
ਕਿਹੜਾ ਜੀ?
PB
ਜਦ
ਜਿਹੜੀ ਕਾਰ ਜਿਹੜੀ ਆ ਹੋਂਡਾ।
46।
ਅੱਛਾ, ਇਹ ਇਹਨਾਂ ਨੇ ਲੈ ਕੇ ਜਾਣਾ ਹੁੰਦਾ, ਇਹਨਾਂ ਦਾ ਐਸੋਸੀਏਟ ਹੁੰਦਾ, ਕਈ ਵਾਰੀ ਪਾਇਲਟ ਕਰਦਾ, ਗੱਡੀ ਵਿੱਚ ਨਹੀਂ ਬੈਠਦਾ, ਮਤਲਬ ਦੇ ਵਰ ਕੋ
ਇਹ ਇੱਕ ਬੰਦੇ ਤੋਂ ਜ਼ਿਆਦਾ ਸੀ, ਪਾਇਲਟ ਕਰ ਰਹੇ।
यानी रेकी करते हैं एक तरह से कि आगे कोई नाका लग गया
ਪੁਲਿਸ ਨੂੰ ਡੌਜ ਕਰ ਪੁਲਿਸ ਨੂੰ ਡੌਜ ਕਰਦੇ ਸਰ।
ਆਫ ਕੋਰਸ ਇਹਨਾਂ ਦਾ ਜਿਹੜਾ ਪਾਇਲਟ ਕਰਨ ਦਾ ਮਤਲਬ ਹੀ ਆ ਹੁੰਦਾ
नहीं है पुलिस।
ਪੁਲਿਸ ਨੂੰ ਡੌਜ ਕਰਦੇ।
ਕਿ ਕੋਈ ਨਾਕਾਬੰਦੀ ਹੋਵੇ ਪਹਿਲਾਂ ਇਨਫੋਰਮ ਕਰ ਦਿੰਦੇ। ਜਿਹੜਾ ਪਾਇਲਟ ਵਹੀਕਲ ਹੁੰਦਾ, ਜਿਹੜਾ ਵਹੀਕਲ ਨਾਲ ਚੱਲਦਾ ਹੈ ਐਡੀ ਵੱਡੀ ਕਨਸਾਈਨਮੈਂਟ ਦੇ ਨਾਲ, ਉਹਦਾ ਬੇਸਿਕ ਮੰਤਵ ਹੀ ਆਹ ਹੁੰਦਾ ਕਿ ਉਹ ਏਰੀਆ ਜਿਹੜਾ ਹੈਗਾ ਉਹ ਕਲੀਅਰ ਕਰਕੇ ਰੱਖੇ।
ਸਰ, ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਕਾਰ ਦੇ ਵਿੱਚ ਇੱਕ ਜਣਾ ਸੀਗਾ ਜੀ, ਦੋ ਬੰਦੇ ਜਿਹੜੇ ਹੈਗੇ ਉਹ ਆਪਾਂ ਉਹ ਚੋਂ ਟਰੱਕ ਦੇ ਵਿੱਚੋਂ।
ਜਿਹੜੀਆਂ ਪਊਆ ਮਿਲੇ 290 ਪੇਟੀਆਂ ਪਊਆ ਸ਼ਰਾਬ ਦੀਆਂ, ਉਹ ਵੀ ਔਨ ਸੀਜ਼ਨ ਹੀ ਹੈ?
ਹਾਂਜੀ, ਉਹ ਵੀ ਆਲ ਸੀਜ਼ਨ ਹੈ।
ਸਰ, ਆਮ ਤੌਰ ਦੇ ਉੱਤੇ ਚੰਡੀਗੜ੍ਹ ਸਾਈਡ ਤੋਂ ਜਿਹੜੀ ਸ਼ਰਾਬ ਹੈ ਪੰਜਾਬ ਦੇ ਵਿੱਚ ਆਉਂਦੀ ਹੈ।
ਆਪਾਂ ਇਨਵੈਸਟੀਗੇਟ ਕਰਦੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਇਹਨਾਂ ਦੇ ਵਿੱਚ ਆਪਾਂ ਜਿਹੜੇ ਐਕਸਾਈਜ਼ ਇੱਕ ਐਕਸਪਰਟ ਮਹਿਕਮਾ ਜਿਹੜਾ ਹੈਗਾ, ਜਿਹੜਾ ਐਕਸਕਲੂਸਿਵਲੀ ਇਸ ਚੀਜ਼ ਦੇ ਨਾਲ ਡੀਲ ਕਰਦਾ, ਉਹਨੂੰ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਕਰਾਂਗੇ। ਤੇ ਜੇ ਇਹ ਬਿਲਕੁਲ ਸਹੀ ਗੱਲ ਹੈਗੀ ਹੈ ਕਿ because ਇਹ ਸ਼ਰਾਬ ਕਿਤੇ ਨਾ ਕਿਤੇ ਤੋਂ ਇਨੀਸ਼ੀਏਟ ਹੋਏਗੀ ਨਾ, ਇਹ ਬਣੀ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ, ਤੇ ਇਹ ਤਫਤੀਸ਼ ਦਾ ਵਿਸ਼ਾ ਹੈ, ਇਹਦੇ ਉੱਪਰ ਆਪਾਂ ਵਿਸਥਾਰਪੂਰਵਕ ਜਾਵਾਂਗੇ। ਫਿਰ
अदालत में पेश करते हैं, अदालत में पेश करते हैं।
ਅੱਜ ਕਰਨਾ ਸੀਗਾ, ਹਲੇ ਕਰਨੇ, ਇਹਦਾ ਰਿਮਾਂਡ ਲਵਾਂਗੇ। ਦੌਰਾਨੇ ਰਿਮਾਂਡ ਸਾਡੇ ਕੋਲ ਜਿਹੜੀਆਂ ਚੀਜ਼ਾਂ ਜਿਹੜੇ ਜਿਹੜੇ ਤੁਹਾਡੇ ਕੁਐਰੀਜ਼ ਹੈਗੀਆਂ, ਉਹ ਜਦੋਂ ਸਾਹਮਣੇ ਆਉਣਗੀਆਂ, will share subsequently.
ठीक।